ਮੁਹੱਬਤ ਕੀ ਹੁੰਦੀ ਹੈ? ਮੁਹੱਬਤ ਕਿਸੇ ਦਾ ਭਲਾ ਕਰਕੇ ਅੱਗੇ ਤੁਰ ਜਾਣ ਦਾ ਨਾਮ ਹੈ। ਮੁਹੱਬਤ ਕੁਰਬਾਨ ਹੋਣ ਤੋਂ ਬਾਅਦ ਧੰਨਵਾਦ ਦੀ ਉਮੀਦ ਨਾ ਰੱਖਣ ਦਾ ਜਿਗਰਾ ਹੈ। ਮੁਹੱਬਤ ਫੁੱਲਾਂ ਭਰੇ ਦਰੱਖਤਾਂ ਦੇ ਵਿੱਚੋਂ ਹਵਾ ਦਾ ਲੰਘਣਾ ਹੈ, ਜੋ ਖੁਸ਼ਬੂ ਨੂੰ ਨਾਲ ਲੈ ਜਾਂਦੀ ਹੈ ਤੇ ਫੁੱਲ ਉੱਥੇ ਹੀ ਛੱਡ ਜਾਂਦੀ ਹੈ। ਮੁਹੱਬਤ ਸਿਰਫ਼ ਤਿਆਗ ਹੁੰਦੀ ਹੈ। ਮੈਂ ਮੁਹੱਬਤ ਨੂੰ ਉਦੋਂ ਸਮਝਦਾ ਹਾਂ ਜਦੋਂ ਘਰ ਆ ਕੇ ਇੱਕ ਬੇਹੀ ਰੋਟੀ ਵੇਖਦਾ ਹਾਂ ਤੇ ਮੈਨੂੰ ਹਨੇਰੇ ਵਿੱਚੋਂ ਲੰਘਦਿਆਂ ਗਲੀ ਵਿੱਚ ਮਿਲਿਆ ਇੱਕ ਰੋਂਦਾ ਹੋਇਆ ਕਤੂਰਾ ਯਾਦ ਆਉਂਦਾ ਹੈ ਤੇ ਹਨੇਰੇ ਵਿੱਚ ਮੈਂ ਰੋਟੀ ਹੱਥ ਵਿੱਚ ਫੜ ਕੇ ਉਸ ਕਤੂਰੇ ਨੂੰ ਲੱਭਣ ਤੁਰ ਜਾਂਦਾ ਹਾਂ। ਮੁਹੱਬਤ ਨੂੰ ਮੈਂ ਮੈਡੀਕਲ ਸਟੋਰ ਤੇ ਵੀ ਮਿਲਿਆ ਸੀ। ਉਥੇ ਇੱਕ ਮੁੰਡਾ ਆਪਣੀ ਗਰਲ ਫਰੈਂਡ ਲਈ ਅਬਾਰਸ਼ਨ ਕਰਨ ਦੀਆਂ ਗੋਲੀਆਂ ਖਰੀਦ ਰਿਹਾ ਸੀ। ਕਮਿਸਟ ਨੇ ਕਿਹਾ, "ਸਿਰਫ਼ ਇੱਕ ਹੀ ਗੋਲੀ ਦੇਣਾ।" ਉਸਨੇ ਕਮਿਸਟ ਨੂੰ ਪੁੱਛਿਆ, "ਜੇ ਦੋ ਇਕੱਠੀਆਂ ਦੇ ਦਈਏ?" ਮੈਂ ਥੋੜਾ ਝਿਜਕਿਆ। ਮੈਂ ਉਸ ਨੂੰ ਕਿਹਾ, ਵੀਰ ਗੱਲ ਸੁਣ, ਕੁੜੀ ਕੋਈ ਵੀ ਹੋਵੇ, ਕਿਸੇ ਨਾ ਕਿਸੇ ਦੀ ਧੀ ਭੈਣ ਤਾਂ ਹੁੰਦੀ ਹੈ। ਤੂੰ ਜੋ ਵੀ ਕੀਤਾ, ਪਰ ਤੈਨੂੰ ਨਹੀਂ ਪਤਾ, ਦੋ ਗੋਲੀਆਂ ਨਾਲ ਉਹ ਮਰ ਵੀ ਸਕਦੀ ਹੈ। ਉਹ ਆਪਣੇ ਗੁਨਾਹ ਨੂੰ ਕਿਸੇ ਦੀ ਜਾਨ ਦੀ ਕੀਮਤ ਤੇ ਵੀ ਛੁਪਾਉਣਾ ਚਾਹੁੰਦਾ ਸੀ। ਜੇ ਉਸ ਮੁੰਡੇ ਦੇ ਦਿਮਾਗ ਨੇ ਕੰਮ ਕੀਤਾ ਹੋਇਆ ਤਾਂ ਉਸਨੇ ਜ਼ਰੂਰ ਸੋਚਿਆ ਹੋਵੇਗਾ ਕਿ ਉਹ ਮੁਹੱਬਤ ਨਹੀਂ ਕਰ ਸਕਦਾ। ਉਹ ਇਹੋ ਕੁਝ ਕਰ ਸਕਦਾ ਹੈ ਜੋ ਉਸਨੇ ਕੀਤਾ, ਪਰ ਇਹ ਮੁਹੱਬਤ ਨਹੀਂ ਹੁੰਦੀ। ਉਸ ਸਮੇਂ ਮੈਂ ਜਿਸ ਤਰਸ ਨੂੰ ਮਹਿਸੂਸ ਕੀਤਾ, ਜਿਸ ਅਪਣੱਤ ਨਾਲ ਮੈਂ ਭਰ ਗਿਆ ਸੀ, ਉਹ ਮੁਹੱਬਤ ਹੁੰਦੀ ਹੈ। ਅਜਿਹੇ ਬਹੁਤ ਥਾਵਾਂ ਤੇ ਮੈਂ ਆਪਣੇ ਅੰਦਰ ਮੁਹੱਬਤ ਨੂੰ ਮਿਲਦਾ ਹਾਂ ਤੇ ਇੱਕੋ ਗੱਲ ਸਮਝਦਾ ਹਾਂ, ਇੱਥੇ ਬਹੁਤ ਲੋਕ ਹਨ ਜੋ ਸ਼ੁਗਲ ਕਰਦੇ ਹਨ, ਉਹ ਮੁਹੱਬਤ ਨਹੀਂ ਕਰ ਸਕਦੇ। ਸਾਡੇ ਵਿੱਚ ਬਹੁਤਿਆਂ ਨੂੰ ਪਤਾ ਹੈ ਕਿ ਸੱਚ ਕੌੜਾ ਹੁੰਦਾ ਹੈ, ਪਰ ਸੱਚ ਕੀ ਹੁੰਦਾ ਹੈ ਇਹ ਹਰ ਕਿਸੇ ਨੂੰ ਪਤਾ ਨਹੀਂ ਹੁੰਦਾ। ਸਾਡੇ ਵਿੱਚ ਬਹੁਤਿਆਂ ਨੂੰ ਪਤਾ ਹੈ ਔਰਤ ਕੀ ਹੁੰਦੀ ਹੈ, ਪਰ ਔਰਤ ਹੋਣਾ ਕੀ ਹੁੰਦਾ ਹੈ ਸਾਡੇ ਵਿੱਚੋਂ ਬਹੁਤਿਆਂ ਨੂੰ ਪਤਾ ਨਹੀਂ ਹੁੰਦਾ। ਧੰਨਵਾਦ।